ਸਤਿ ਸ਼੍ਰੀ ਅਕਾਲ ਦੋਸਤੋ, ਅੱਖਰ ਤੋਂ ਲਫ਼ਜ਼ ਚੈਨਲ ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਅੱਜ ਤੁਸੀਂ ਸੁਣੋਗੇ Balwinder Singh ਜੀ ਦੀ ਕਲਮ ਤੋਂ ਇੱਕ ਰਚਨਾ। ਸਾਡੇ ਦਾਦੀ ਜੀ ਇੱਕ ਕਹਾਣੀ ਸੁਣਾਉਂਦੇ ਹੁੰਦੇ ਸੀ ਕਿ ਇੱਕ ਵਾਰ ਕਿਸੇ ਦੇ ਘਰ ਇੱਕ ਪ੍ਰਾਹੁਣਾ ਆ ਗਿਆ। ਕਈ ਦਿਨ ਰਿਹਾ, ਪਰ ਫਿਰ ਵਾਪਸ ਜਾਣ ਦਾ ਨਾਂ ਹੀ ਨਾ ਲਵੇ। ਘਰ ਵਾਲੇ ਤੰਗ ਆ ਗਏ ਕਿ ਇਹ ਤਾਂ ਪੱਕਾ ਅੱਡਾ ਹੀ ਜਮਾ ਕੇ ਬਹਿ ਗਿਆ। ਫਿਰ ਉਹ ਸਕੀਮ ਲਾਉਣ ਲੱਗੇ ਕਿ ਇਸ ਪ੍ਰਾਹੁਣੇ ਨੂੰ ਕਿਵੇਂ ਭਜਾਇਆ ਜਾਵੇ। ਆਖਰ ਨੂੰ ਉਸ ਪਤੀ ਤੇ ਪਤਨੀ ਨੇ ਸਕੀਮ ਲਾਈ ਕਿ ਜਦੋਂ ਪ੍ਰਾਹੁਣਾ ਘਰ ਦੇ ਬਾਹਰ ਮੰਜੇ ਤੇ ਬੈਠਾ ਹੋਵੇ, ਅਸੀਂ ਘਰ ਦੇ ਅੰਦਰ ਲੜ ਪਵਾਂਗੇ। ਉਸ ਔਰਤ ਦਾ ਪਤੀ ਕਹਿੰਦਾ ਕਿ ਮੈਂ ਤੈਨੂੰ ਝੂਠੀ ਮੂਠੀ ਡੰਡੇ ਮਾਰਾਂਗਾ ਤੇ ਤੂੰ ਝੂਠੀ ਮੂਠੀ ਚੀਕਾਂ ਮਾਰਨੀਆਂ ਸ਼ੁਰੂ ਕਰ ਦੀਂ, ਫਿਰ ਪ੍ਰਾਹੁਣਾ ਆਪੇ ਇੱਥੋਂ ਦੌੜ ਜਾਏਗਾ। ਸੋ ਸਕੀਮ ਅਨੁਸਾਰ ਜਦੋਂ ਪ੍ਰਾਹੁਣਾ ਘਰ ਦੇ ਬਾਹਰ ਮੰਜੇ ਤੇ ਬੈਠਾ ਸੀ ਤਾਂ ਘਰ ਵਾਲੇ ਨੇ ਆਪਣੀ ਘਰਵਾਲੀ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਘਰ ਵਾਲਾ ਸੋਟੀ ਕੰਧ 'ਚ ਮਾਰਦਾ ਸੀ ਤੇ ਉਹਦੀ ਘਰਵਾਲੀ ਚੀਕ ਚਿਹਾੜਾ ਪਾਉਣਾ ਸ਼ੁਰੂ ਕਰ ਦਿੰਦੀ। ਪ੍ਰਾਹੁਣੇ ਨੇ ਦੇਖਿਆ ਕਿ ਇਹ ਦੋਨੋਂ ਆਪਸ 'ਚ ਲੜ ਪਏ ਤੇ ਉਹਨੇ ਆਪਣਾ ਮੰਜਾ ਚੁੱਕਿਆ ਤੇ ਘਰ ਦੇ ਪਿਛਲੇ ਪਾਸੇ ਚਲਾ ਗਿਆ। ਹੁਣ ਕੁਝ ਟਾਈਮ ਬਾਅਦ ਉਹੀ ਪਤੀ ਪਤਨੀ ਘਰ ਦੇ ਅੰਦਰੋਂ ਬਾਹਰ ਆਏ ਤਾਂ ਦੇਖਿਆ ਕਿ ਪ੍ਰਾਹੁਣਾ ਗਾਇਬ ਸੀ। ਤਾਂ ਉਹ ਦੋਨੇ ਖੁਸ਼ੀ 'ਚ ਨੱਚਣ ਲੱਗ ਪਏ ਤੇ ਕਹਿਣ ਲੱਗੇ ਕਿ ਦੇਖ ਮੇਰੀ ਹੁਸ਼ਿਆਰੀ, ਮੈਂ ਸੋਟੀ ਕੰਧ 'ਚ ਮਾਰੀ, ਕੁੱਟੀ ਮੈਂ ਵੀ ਨਾ। ਤਾਂ ਅੱਗੋਂ ਪਤਨੀ ਕਹਿੰਦੀ ਕਿ ਮੇਰਾ ਨਾਂ ਕਰਤਾਰੀ, ਮੈਂ ਸੁੱਕੀ ਚੀਕ ਮਾਰੀ, ਰੋਈ ਮੈਂ ਵੀ ਨਾ। ਇਹ ਸੁਣ ਕੇ ਪ੍ਰਾਹੁਣਾ ਵੀ ਘਰ ਦੇ ਪਿਛਲੇ ਪਾਸੇ ਤੋਂ ਮੰਜਾ ਚੁੱਕ ਕੇ ਘਰ ਦੇ ਵਿਹੜੇ 'ਚ ਆ ਕੇ ਕਹਿਣ ਲੱਗਿਆ ਕਿ ਮੇਰਾ ਨਾਂ ਗੁਰਦਿੱਤਾ, ਮੰਜਾ ਚੁੱਕ ਪਿਛਵਾੜੇ ਸੁੱਤਾ, ਗਿਆ ਮੈਂ ਵੀ ਨਾ। ਸੋ ਉਮੀਦ ਕਰਦੇ ਹਾਂ ਦੋਸਤੋ ਤੁਹਾਨੂੰ ਕਹਾਣੀ ਪਸੰਦ ਆਈ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜੇ ਤੁਸੀਂ ਵੀ ਆਪਣੀ ਲਿਖੀ ਹੋਈ ਕੋਈ ਕਹਾਣੀ ਸਾਡੇ ਜ਼ਰੀਏ ਸਰੋਤਿਆਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp ਕਰ ਸਕਦੇ ਹੋ 9216410666 ਤੇ।